ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਦੇ ਮੌਕੇ ਦੇ ਉੱਤੇ ਗੁਰਦੁਆਰਾ ਕੰਧ ਸਾਹਿਬ ਵਿਖੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਨਤਮਸਤਕ ਹੋਏ। ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਸਿੰਘ ਸਾਹਿਬ। ਸਿੰਘ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਇੱਥੇ ਨਤਮਸਤਕ ਹੋਈਆਂ?
ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੇ ਬਾਬਤ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਬੜਾ ਸੋਹਣਾ ਜ਼ਿਕਰ ਕੀਤਾ, ਜ਼ਾਹਰ ਪੀਰ ਜਗਤ ਗੁਰਬਾਬਾ। ਉਹਨਾਂ ਦੇ ਸੰਸਾਰ ਵਿੱਚ ਆਉਣ ਤੋਂ ਪਹਿਲਾਂ ਬਹੁਤ ਸਾਰੇ ਰਹਿਬਰ, ਬਹੁਤ ਸਾਰੇ ਭਗਤ ਜਨ, ਸੰਤ ਜਨ ਇਸ ਸੰਸਾਰ ਵਿੱਚ ਸਨ, ਪਰ ਫਿਰ ਵੀ ਭਾਈ ਗੁਰਦਾਸ ਜੀ ਜ਼ਿਕਰ ਕਰਦੇ ਆ ਕਿ ਥੰਮੇ ਕੋਈ ਨਾ ਸਾਧ ਬਿਨ ਸਾਧ ਨਾ ਦਿਸੈ ਜਗ ਵਿੱਚ ਕੋਆ। ਇਸ ਲੁਕਾਈ ਨੇ ਉਸ ਪ੍ਰਮਾਤਮਾ ਦੇ ਅੱਗੇ ਫਰਿਆਦ ਰੱਖੀ। ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਇਸ ਸੰਸਾਰ ਦੇ ਵਿੱਚ ਆਪ ਸਰਗੁਣ ਸਰੂਪ ਚ ਆਇਆ। ਕਿਹਾ ਜਾਂਦਾ ਗੁਰਬਾਣੀ ਦੇ ਅੰਦਰ ਕਿ ਤਤ ਨਿਰੰਜਨ ਜੋਤ ਸਬਾਈ, ਸੋਹੰ ਭੇਦ ਨ ਕੋਈ ਜੀਉ, ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਉ। ਉਹਨਾਂ ਦੇ ਵਿੱਚ ਕੋਈ ਅੰਤਰ ਨਹੀਂ ਸੀ। ਇਸ ਜਗਤ ਦੇ ਅੰਦਰ ਆਣ ਕਰਕੇ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜਿੱਥੇ ਆਪਣੇ ਜੀਵਨ ਦੇ ਵਿੱਚ ਕਈ ਖੇਡਾਂ ਖੇਡਦੇ ਨੇ, ਪਰ ਉਹਨਾਂ ਖੇਡਾਂ ਦੇ ਦਰਮਿਆਨ ਮਾਤਾ ਪਿਤਾ ਫਿਕਰ ਵਿੱਚ ਔਰ ਫਿਕਰਮੰਦ ਹੈ। ਔਰ ਇਹ ਵੀ ਕਿਹਾ ਜਾਂਦਾ ਕਿ ਉਹਨਾਂ ਦੇ ਵੱਲ ਵੇਖ ਕਰਕੇ ਉਹਨਾਂ ਦਾ ਮਨ ਉਚਾਟ ਰਹਿੰਦਾ ਸੀ, ਕਿਉਂਕਿ ਉਹ ਪ੍ਰਮਾਤਮਾ ਦੇ ਨਾਲ ਉਹਨਾਂ ਦੀ ਪਹਿਲਾਂ ਤੋਂ ਲਿਵ ਲੱਗੀ ਸੀ, ਖੁਦ ਪ੍ਰਮਾਤਮਾ ਦਾ ਰੂਪ ਸਨ।
ਔਰ ਕਿਹਾ ਜਾਂਦਾ ਹੈ ਕਿ ਉਸ ਵਕਤ 15 ਕੁ ਸਾਲ ਦੀ ਆਰਜਾ ਹੋਏਗੀ ਜਦੋਂ ਭਾਈਆ ਜੈ ਰਾਮ ਜੀ ਉਹਨਾਂ ਨੂੰ ਸੁਲਤਾਨਪੁਰ ਲੋਧੀ ਆਪਣੇ ਕੋਲ ਲੈ ਗਏ ਨੇ। ਨਵਾਬ ਦੇ ਕੋਲ ਉਹਨਾਂ ਨੂੰ ਉਹਨਾਂ ਨੇ ਦੌਲਤ ਖਾਂ ਦੇ ਵਿੱਚ ਦੁਕਾਨਦਾਰੀ ਕਰਨ ਵਾਸਤੇ ਕਿਹਾ। ਔਰ ਬਾਬਾ ਜੀ ਨੇ ਆਂਦੇ ਕਿ ਬਹੁਤ ਸਾਰੇ ਜਿਹੜੇ ਉੱਥੋਂ ਦੇ ਦੁਨੀਆ ਦੇ ਪਰਪੱਕ ਲੋਕ ਸਨ, ਵੱਖ-ਵੱਖ ਧਰਮਾਂ ਦੇ ਲੋਕ ਸਨ, ਉਹਨਾਂ ਨੂੰ ਧਰਮ ਸਿਖਾਉਣ ਵਾਸਤੇ ਆਪਣੀ ਛਾਬੇ ਦੇ ਨਾਲ ਤੋਲ ਕੇ ਇਹ ਵੀ ਜ਼ਿਕਰ ਕੀਤਾ ਕਿ ਇਹ ਸਾਰਾ ਕੁਝ ਉਸ ਪ੍ਰਮਾਤਮਾ ਦਾ। ਔਰ ਇਹ ਵੀ ਕਿਹਾ ਜਾਂਦਾ ਹੈ ਕਿ ਉਸੇ ਧਰਤੀ ਦੇ ਉੱਪਰ ਵੇਈ ਦੇ ਵਿੱਚ ਸਤਿਗੁਰੂ ਜੀ 3 ਦਿਨ ਪ੍ਰਵੇਸ਼ ਰਹੇ ਨੇ। ਉਥੋਂ ਸਤਿਗੁਰਾਂ ਨੇ ਪਾਵਨ ਪਵਿੱਤਰ ਜੋ ਮੂਲ ਮੰਤਰ ਲਿਆ ਕਰਕੇ ਸਾਡੀ ਝੋਲੀ ਦੇ ਵਿੱਚ ਬਖਸ਼ਿਸ਼ ਕੀਤਾ। ਔਰ ਉਸੇ ਮੂਲ ਮੰਤਰ ਦੇ ਆਧਾਰ ਤੇ ਹੀ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਵਿਆਹ ਹੁੰਦਾ ਔਰ ਬਰਾਤ ਸੁਲਤਾਨਪੁਰ ਲੋਧੀ ਤੋਂ ਭਾਈ ਜੈ ਰਾਮ ਔਰ ਭੈਣ ਨਾਨਕੀ ਜੀ ਦੇ ਰਾਹੀਂ ਆਉਂਦੀ ਹੈ। ਔਰ ਕਿਹਾ ਜਾਂਦਾ ਕਿ ਜਿਹੜਾ ਗੁਰਦੁਆਰਾ ਡੇਰਾ ਸਾਹਿਬ ਹੈ, ਇਹ ਮੂਲ ਚੰਦ ਖੱਤਰੀ ਦਾ ਆਪਣਾ ਪੱਕਾ ਗ੍ਰਹਿ ਵਾ। ਇਸ ਗ੍ਰਹਿ ਦੇ ਵਿੱਚ ਬਾਬਾ ਜੀ ਦੇ ਫੇਰੇ ਹੁੰਦੇ ਆ ਮੂਲ ਮੰਤਰ ਦੇ ਨਾਲ। ਔਰ ਗੁਰਦੁਆਰਾ ਕੰਧ ਸਾਹਿਬ ਜਿਹੜਾ ਵਾ, ਇੱਥੇ ਉਦੋਂ ਕੇਵਲ ਹਵੇਲੀ ਸੀ ਤੇ ਇਹ ਕੱਚੀ ਕੰਧ ਦੇ ਲਾਗੇ ਜਦੋਂ ਪਲੰਘ ਡੱਠਾ ਹੋਇਆ ਸੀ, ਉਸ ਪਲੰਘ ਨੂੰ ਵੇਖ ਕਰਕੇ ਇੱਕ ਮਾਤਾ ਨੇ ਜ਼ਿਕਰ ਕੀਤਾ ਕਿ ਤੁਸੀਂ ਇਸ ਪਲੰਘ ਦੇ ਨੇੜੇ ਹੋ ਤੇ ਇਹ ਕੰਧ ਡਿੱਗ ਪਵੇਗੀ। ਬਾਬਾ ਜੀ ਨੇ ਜ਼ਿਕਰ ਕੀਤਾ ਕਿ ਇਹ ਕੰਧ ਜੁਗਾਂ ਜੁਗਾਂ ਤੱਕ ਰਹੇਗੀ। ਇਸ ਸੰਦਰਭ ਦੇ ਵਿੱਚ ਬਾਅਦ ਵਿੱਚ ਲੋਕਲ ਕਮੇਟੀ ਨੇ ਇਸ ਗੁਰਦੁਆਰੇ ਦਾ ਨਾਮ ਗੁਰਦੁਆਰਾ ਕੰਧ ਸਾਹਿਬ ਰੱਖਿਆ। ਇਹ ਆਖਰਕਾਰ ਇਹ ਸਾਰਾ ਪ੍ਰਬੰਧ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਇਆ। ਅੱਜ ਬੜੇ ਸੁਚੱਜੇ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸਾਰਾ ਪ੍ਰਬੰਧ ਜਿਹੜਾ ਵਾ ਚਲਵਾਇਆ ਜਾ ਰਿਹਾ ਵਾ ਤੇ ਬੇਅੰਤ ਸੰਗਤਾਂ ਇਸ ਮੇਲੇ ਤੋਂ ਪਹਿਲਾਂ ਔਰ ਮੇਲੇ ਤੋਂ ਬਾਅਦ ਇੱਥੇ ਨਤਮਸਤਕ ਹੋ ਕਰਕੇ ਆਪਣੇ ਜੀਵਨ ਦੀ ਸਫਲਤਾ ਲੱਭਦੀਆਂ ਨੇ। ਔਰ ਕਿਹਾ ਵੀ ਜਾਂਦਾ ਕਿ ਬੇਅੰਤ ਨੂੰ ਇੱਥੋਂ ਖੁਸ਼ੀਆਂ ਵੀ ਮਿਲਦੀਆਂ ਨੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਗੁਰਮੁਖ ਪਿਆਰੇ, ਇੱਕ ਇੱਥੇ ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ ਬਟਾਲਾ ਦੇ ਵਿੱਚ ਸਥਿਤ ਹੈ। ਕਿਹਾ ਜਾਂਦਾ ਕਿ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਮਾਲਕ ਸ਼ਹਿਨਸ਼ਾਹ, ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਇੱਥੇ ਵਿਆਹੁਣ ਆਏ, ਤਾਂ ਕਰਕੇ ਉਹ ਵੀ ਅਸਥਾਨ ਜਿਹੜਾ ਵਾ ਦੇਖਣ ਯੋਗ ਹੈ। ਉੱਥੇ ਮਹਾਂਪੁਰਖ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਵੱਲੋਂ ਮਹਾਨ ਸੇਵਾਵਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਸੋ ਗੁਰਮੁਖ ਪਿਆਰੋ, ਮੈਂ ਸਾਰੇ ਸੰਸਾਰ ਭਰ ਦੇ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ, ਇਹ ਮਹਾਨ ਤਿੰਨ ਇਤਿਹਾਸਕ ਗੁਰਦੁਆਰਾ ਬਟਾਲਾ ਦੀ ਧਰਤੀ ਵਿੱਚ ਨੇ, ਕਿਉਂਕਿ ਮੇਰੇ ਪਾਤਸ਼ਾਹ ਗੁਰਦੇਵ ਜੀ ਦੇ ਬਾਬਤ ਕਿਹਾ ਜਾਂਦਾ, ਮੇਲਾ ਸੁਣ ਸ਼ਿਵਰਾਤ ਦਾ ਬਾਬਾ ਅਚਲ ਬਟਾਲੇ ਆਈ, ਦਰਸ਼ਨ ਦੇਖਣ ਕਾਰਨੇ ਸਗਲੀ ਉਲਟ ਪਈ ਲੁਕਾਈ। ਇੱਥੇ ਗ੍ਰਹਿਸਤੀ ਜੀਵਨ ਅਪਣਾਉਣ ਵਾਸਤੇ ਸਤਿਗੁਰਾਂ ਨੇ ਇੱਕ ਬੜਾ ਸੋਹਣਾ ਬਚਨ ਕਿਹਾ।
ਆਖਣ ਲੱਗੇ ਕਿ ਓ ਸਿੱਧ ਯੋਗੀਓ, ਤੁਸੀਂ ਕਹਿੰਦੇ ਹੋ ਕਿ ਮੈਂ ਭੇਖ ਉਤਾਰ ਦਿੱਤਾ, ਉਦਾਸੀ ਰੀਤ ਨੂੰ ਪਾਸੇ ਛੱਡ ਦਿੱਤਾ, ਗ੍ਰਿਹਸਤ ਨੂੰ ਪਹਿਨਾ ਲਿਆ, ਪਰ ਇਹ ਵੀ ਤਾਂ ਯਾਦ ਰੱਖੋ, ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਤੁਸੀਂ ਅੰਨ ਦਾਣਾ ਇਕੱਠਾ ਕਰਕੇ ਲਿਆਉਂਦੇ ਹੋ, ਫਿਰ ਛਕਦੇ ਹੋ, ਫਿਰ ਉਹਨਾਂ ਨੂੰ ਮਾੜਾ ਤਾਂ ਨਹੀਂ ਨਾ ਕਿਹਾ ਜਾ ਸਕਦਾ। ਬਿਨ ਦਿੱਤੇ ਕਛ ਹੱਥ ਨ ਆਈ। ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਕਿ ਗੁਰਮੁਖ ਪਿਆਰਿਓ, ਉਹ ਸਾਡੇ ਗ੍ਰਿਹਸਤੀ ਬਹੁਤ ਮਹਾਨ ਨੇ ਤੇ ਗ੍ਰਿਹਸਤ ਜੀਵਨ ਜਿਹੜਾ ਵਾ ਹਰ ਇੱਕ ਇਨਸਾਨ ਨੂੰ ਅਪਣਾਉਣਾ ਚਾਹੀਦਾ ਹੈ। ਸੋ ਇਹਨਾਂ ਬਚਨਾਂ ਦੇ ਨਾਲ ਆਪ ਸਭ ਨੂੰ ਮੈਂ ਜਿੱਥੇ ਵਧਾਈਆਂ ਦੇਵਾਂਗਾ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਔਰ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ, ਗੁਰਦੁਆਰਾ ਕੰਧ ਸਾਹਿਬ ਜੀ ਦੀ ਮੈਨੇਜਮੈਂਟ ਵੱਲੋਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਮੇਰੇ ਵੱਲੋਂ ਅੰਤ ਵਿੱਚ ਭੁੱਲਾਂ ਗਲਤੀਆਂ ਨੂੰ ਨਜ਼ਰ ਅੰਦਾਜ਼ ਕਰਕੇ ਫਤਿਹ ਦੀ ਸਾਂਝ ਬਣਾਓ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਸੰਗਤਾਂ ਵੱਲੋਂ ਲੱਖਾਂ ਦੀ ਗਿਣਤੀ ਵਿੱਚ ਇੱਥੇ ਨਤਮਸਤਕ ਗੁਰਦੁਆਰਾ ਕੰਧ ਸਾਹਿਬ ਵਿਖੇ ਹੋਇਆ ਗਿਆ ਤੇ ਉੱਥੇ ਨਾਲ ਹੀ ਧਾਰਮਿਕ ਦੀਵਾਨ ਵੀ ਬਹੁਤ ਸਾਰਾ ਜਗ੍ਹਾ ਤੇ ਸਜਾਏ ਗਏ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।